ਧਰਨਾ ਲਗਾਉਣ ਦੀ ਤਿਆਰੀ ਕਰ ਰਹੇ ਕਿਸਾਨਾਂ ਨੂੰ ਪੁਲਿਸ ਨੇ ਕੀਤਾ ਡਿਟੇਨ। ਸ਼੍ਰੀ ਮੁਕਤਸਰ ਸਾਹਿਬ ਵਿਖੇ ਬਠਿੰਡਾ ਰੋਡ ਤੇ ਧਰਨਾ ਦੇਣ ਦੀ ਤਿਆਰੀ ਕਰ ਰਹੇ ਕਿਸਾਨਾਂ ਨੂੰ ਮੌਕੇ ਤੇ ਪੁਲਿਸ ਵੱਲੋਂ ਡਿਟੇਨ ਕਰ ਲਿੱਤਾ ਗਿਆ। ਸਵੇਰ ਵੇਲੇ ਕਿਸਾਨ ਬਠਿੰਡਾ ਰੋਡ ਤੇ ਧਰਨਾ ਦੇਣ ਵਾਸਤੇ ਇਕੱਠੇ ਹੋਏ ਸਨ, ਜਿੱਥੇ ਕਰੀਬ 11 ਵਜੇ ਪੁਲਿਸ ਨੇ ਉਹਨਾਂ ਨੂੰ ਡਿਟੇਨ ਕੀਤਾ ਤੇ ਆਪਣੇ ਨਾਲ ਲੈ ਗਈ। ਉਧਰ ਕਿਸਾਨ ਆਗੂਆਂ ਨੇ ਕਿਹਾ ਕਿ ਉਹ ਸ਼ਾਂਤਮਈ ਢੰਗ ਨਾਲ ਧਰਨਾ ਦੇਣਾ ਚਾਹੁੰਦੇ ਸਨ। ਜ਼ਿਕਰਯੋਗ ਹੈ ਕਿ ਬੀਤੀ ਰਾਤ ਪੁਲਿਸ ਦੇ ਐਕਸ਼ਨ ਦੇ ਵਿਰੋਧ ਵਜੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਭਰ ਵਿੱਚ ਧਰਨਾ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਦਿੱਤੀ ਗਈ ਸੀ।
ਅਸੀਂ ਤਾਂ ਸਾਡੇ ਬੰਦੇ ਚੱਕੇ ਕਰਕੇ ਧਰਨਾ ਦੇਣਾ ਹੈ।
ਅੱਛਾ, ਕਿਹੜੀ ਯੂਨੀਅਨ ਚ?
ਸਿੱਧਾ ਡੱਲੇ ਵਾਲੇ, ਡੱਲੇ ਦੇ ਨਾਲ ਆ।
ਕਿੰਨੇ ਬੰਦੇ ਜਿਹੜੇ ਚੱਕੇ ਗਏ ਸੀ?
ਸਾਡੇ ਬੰਦੇ 15 20 ਚੱਕੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਸੂਰੇ ਵਾਲੇ ਦੇ।
ਕੀ ਮੰਗ ਕਰਦੇ ਹੋ?
ਅਸੀਂ ਬਾਅਦ ਦੀ ਮੰਗਾਂ, ਹੱਕੀ ਮੰਗਾਂ ਮੰਗਦੇ ਸਾਂ, ਧਰਨੇ ਦਿੱਤੇ ਆ।
ਖਾਲਸਾ ਵਾਹਿਗੁਰੂ ਜੀ ਖਾਲਸਾ ਵੀਰ, ਸਾਨੂੰ ਪੁਲਿਸ ਧੱਕੇ ਨਾਲ ਗੱਡੀਆਂ 'ਚ ਪਾਉਣੀ ਚਾਹੁੰਦੀ ਆ। ਅਸੀਂ ਸ਼ਾਂਤੀਮਈ ਤਰ੍ਹਾਂ ਧਰਨਾ ਲਾਉਣਾ ਸੀ, ਸੜਕ ਤੋਂ ਪਾਸੇ ਬਹਿਣਾ ਸੀ। ਜਿਹੜਾ ਬਾਰਡਰਾਂ ਤੇ ਅੰਦੋਲਨ ਚੱਲਿਆ ਸੀ, ਉਹਦਾ ਰਾਤ ਧੱਕਾ ਹੋਇਆ। ਕੱਲ ਜੋ ਕੁਝ ਹੋਇਆ, ਬਹੁਤ ਮਾੜਾ ਭਾਗਾ ਹੋਇਆ। ਅੱਜ ਪੁਲਿਸ ਦੇ ਕਹੇ ਤੇ ਅਸੀਂ ਅੰਦਰ ਜਾ ਰਹੇ ਹਾਂ।